ਜੋ ਸਾਡੇ ਮੁੱਖ ਮਹਿਮਾਨ ਨੇ, ਸੋ ਅਸੀਂ ਉਹਨਾਂ ਨੂੰ ਵੀ ਜਿਹੜੀ ਜੀ ਆਇਆਂ ਆਖਾਂਗੇ। ਲੜਕੀਆਂ ਦਾ ਮੁਕਾਬਲਾ ਇਸ ਵੇਲੇ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ। ਅਫੀਸ਼ੀਅਲ ਮੈਚ ਰੋਕ ਕੇ ਟੀਮਾਂ ਲਾਈਨ ਅਪ ਕਰਾ ਦਈਏ। ਬਹੁਤ ਪਿਆਰੀ ਸ਼ਖਸੀਅਤ ਹੈ ਡੀਐਸਪੀ ਸਾਹਿਬ ਸਰਦਾਰ ਓਂਕਾਰ ਸਿੰਘ ਜੀ ਬਰਾੜ, ਸਾਡੇ ਦਰਮਿਆਨ ਜਿਹੜੇ ਪੁੱਜੇ ਨੇ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਆਖਦੇ ਹਾਂ। ਸਾਡੇ ਤੀਰਥ ਇਟਲੀ ਜੀ ਹੁਣੀ, ਐਥਲੀਟ ਕੋਚ ਸਰਦਾਰ ਨਗਿੰਦਰ ਸਿੰਘ ਜੀ ਹੁਣੀ ਤੇ ਨਾਲ ਸਾਡੇ ਜੀਤਾ ਰੰਧਾਵਾ ਜੀ ਹੁਣੀ ਦੀਪ ਤੇ ਨਾਲ ਸਾਡੇ ਰਾਜ ਸਿੱਧੂ ਜੀ ਯੂਕੇ ਹੁਣੀ ਸਵਾਗਤ ਕਰ ਰਹੇ ਨੇ। ਕਰਮਵੀਰ ਸਿੰਘ, ਨਾਲ ਸਾਡੇ ਸਰਪੰਚ ਸਾਹਿਬ ਹੰਸਰਾਜ ਜੀ ਹੁਣੀ ਤੇ ਹੋਰ ਵੀ ਸਾਡੀਆਂ ਰਿਸਪੈਕਟਡ ਸ਼ਖਸੀਅਤਾਂ ਜਿਹੜੀਆਂ ਵਿਸ਼ੇਸ਼ ਤੌਰ ਤੇ ਧੰਨਵਾਦ ਆਖ ਰਹੀਆਂ ਤੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਦੋ ਹਜ਼ਾਰ ਪੱਚੀ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ ਸੰਘਾ, ਜਿਨ੍ਹਾਂ ਦੀ ਯਾਦ ਦੇ ਵਿੱਚ ਪਹਿਲਾ, ਤੇ ਸਵਰਗਵਾਸੀ ਸਰਦਾਰ ਸਤਨਾਮ ਸਿੰਘ ਜੀ ਰੰਧਾਵਾ, ਜਿਨ੍ਹਾਂ ਦੀ ਚੌਦ੍ਹਵੀਂ ਐਨਕ ਦੇ ਵੇਖਾਂਗੇ ਯਾਦ ਦੇ ਵਿੱਚ ਖੇਡਿਆ ਜਾ ਰਿਹਾ ਹੈ ਖੇਡ ਮੇਲਾ। ਵੱਡਾ ਯੋਗਦਾਨ ਹੈ ਜੀ ਦੋਨਾਂ ਸੰਘੇ ਖਾਲਸਾ ਦੇ ਐਨਆਰਆਈ ਭਰਾਵਾਂ ਦਾ ਵੱਡਾ, ਉਹਨਾਂ ਦਾ ਇੱਥੇ ਪੁੱਜਣ ਤੇ ਜਿਹੜਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ। ਸੈਮੀਫਾਈਨਲ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਇਸ ਵੇਲੇ ਜਿਹੜਾ ਲੜਕੀਆਂ ਦਾ ਖੇਡਿਆ ਜਾ ਰਿਹਾ ਹੈ। ਨਾਲ ਮੈਂ ਵੇਖਦਾ ਸਾਡੇ ਰਿਟਾਇਰਡ ਐਸਪੀ ਧਰਮਵੀਰ ਸਿੰਘ ਧੰਮੀ ਜੀ ਹੋਣੀ ਤੇ ਨਾਲ ਸਾਡੇ ਬਲਕਾਰ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ ਮਲਸੀਆਂ, ਤੀਰਥ ਸਿੰਘ ਜੀਤਾ ਰੰਧਾਵਾ ਤੀਰਥ ਇਟਲੀ, ਇਹਨਾਂ ਨਾਲ ਵੀ ਇੱਕ ਜਿਹੜੀ ਯਾਦਗਾਰੀ ਤਸਵੀਰ ਖਾਸ ਮੁਲਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਇਹਨਾਂ ਭਰਾਵਾਂ ਦਾ ਵੀ ਬੜਾ ਧੰਨਵਾਦ ਹੈ। ਆਪਣੇ ਐਨਕ ਦੇ ਵੇਖਾਂਗੇ ਸਾਡੀ ਖੇਡ ਵਾਲੀਬਾਲ ਦੇ ਅਨਮੋਲ ਹੀਰੇ ਨੇ ਸਾਡੇ ਜੀਤਾ ਮੈਸੋਪੁਰ, ਬੱਬੂ ਮੈਸੋਪੁਰ, ਕਿ ਸਾਨੂੰ ਫਕਰ ਦੋਸਤਾਂ ਦੇ ਸਾਡੀ ਹੁਣ ਯਾਰੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਸਾਡੇ ਮੈਸੋਪੁਰੀ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੋਹਣ ਸਿੰਘ ਜੀ ਸੰਘਾ ਯੂਕੇ, ਬਿੰਦਰ ਸਿੰਘ ਜੀ ਸੰਘਾ ਯੂਕੇ, ਦਰਜਿੰਦਰ ਸਿੰਘ ਜੀ ਢਿੱਲੋਂ, ਸੰਦੀਪ ਸਿੰਘ ਜੀ ਸੰਘਾ, ਇਹ ਨਾਲ ਸਾਡੇ ਹਰਵਿੰਦਰ ਸਿੰਘ ਜੀ ਜੰਡੂ ਸਾਹਿਬ, ਜਸਪ੍ਰੀਤ ਸਿੰਘ ਜੀ ਜੰਡੂ, ਸਰਪੰਚ ਸਾਹਿਬ ਹੰਸਰਾਜ ਸਿੰਘ ਜੀ, ਜੱਗੀ ਸੰਘਾ ਜੀ, ਗੁਰਮੀਤ ਸਿੰਘ ਲੰਬੜਦਾਰ, ਸਾਬਕਾ ਸਰਪੰਚ ਜਸਵੰਤ ਸਿੰਘ ਜੀ, ਇਹਨਾਂ ਸਾਰੀਆਂ ਮਾਨਮੱਤੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਾਲ ਸਾਡੇ ਰਿਟਾਇਰਡ ਪ੍ਰਿੰਸੀਪਲ ਬਲਕਾਰ ਸਿੰਘ ਜੀ ਮਲਸੀਆਂ ਵਾਲੇ ਵੀ ਜਿਹੜੇ ਉਚੇਚੇ ਤੌਰ ਤੇ।
ਖੇਡ ਦੇ ਪਵਿੱਤਰ ਮੈਦਾਨ 'ਚ ਰੰਧਾਵਾ ਫੈਮਿਲੀ ਵੱਲੋਂ ਯਾਦਗਾਰੀ ਟੂਰਨਾਮੈਂਟ ਜਿਹੜਾ ਤੀਹਵਾਂ ਕਰਾਇਆ ਜਾ ਰਿਹਾ। ਇਸ ਲਈ ਇਕੱਤਰ ਮੰਚ ਤੇ ਕੋਚ ਸਾਹਿਬਾਨ, ਖੇਡ ਪ੍ਰੇਮੀ ਤੇ ਇਸ ਗਰਾਊਂਡ 'ਚ ਜਿੰਨੇ ਖੇਡ ਪ੍ਰੇਮੀ ਔਰ ਬੱਚੇ ਜਿਹੜੇ ਖਿਡਾਰੀ ਹੈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇਸ ਖੇਡ ਪ੍ਰੇਮੀਆਂ ਦੇ ਵਿੱਚ ਆਜ਼ਾਦ ਕੀਤਾ ਰੰਧਾਵਾ ਪਰਿਵਾਰ ਵੱਲੋਂ, ਤੇ ਮੈਂ ਬਹੁਤ ਵਡਭਾਗਾ ਹਾਂ ਕਿ ਇਸ ਖੇਡ ਪ੍ਰੇਮੀਆਂ ਦੇ ਵਿੱਚ ਰੂਬਰੂ ਲਿਆ ਕੇ ਕਰਾਇਆ। ਔਰ ਮੈਂ ਪਿਛਲੇ ਸਮੇਂ 'ਚ ਵੀ ਇਸ ਗਰਾਊਂਡ 'ਚ ਆਉਣ ਦਾ ਮੌਕਾ ਮਿਲਿਆ ਤੇ ਬੜੀ ਵੱਡੀ ਗੱਲ ਹੈ ਕਿ ਤੀਹ ਸਾਲ ਤੋਂ ਲਗਾਤਾਰ ਇਹ ਪਰਿਵਾਰ ਵੱਲੋਂ ਇਸ ਪਿੰਡ 'ਚ ਇਸ ਨੂੰ ਲਗਾਤਾਰ ਖੇਡਾਂ ਨੂੰ ਟਾਈਮ ਦਿੱਤਾ ਜਾ ਰਿਹਾ ਹੈ, ਆਪਣੇ ਕੰਮਕਾਰ ਛੱਡ ਕੇ। ਔਰ ਦੇਖਣ 'ਚ ਵੇਖੋ, ਛੋਟਿਆਂ ਤੋਂ ਲੈ ਕੇ ਵੱਡੇ ਬੱਚੇ ਜਿਹੜੇ ਖੇਡ ਨਾਲ ਜੁੜੇ ਹੋਏ ਨੇ ਤੇ ਉਹ ਲਗਾਤਾਰ ਇਸ ਜ਼ਮੀਨ ਨਾਲ ਜੁੜ ਕੇ ਸਾਡੇ ਆਪਣੇ ਪੰਜਾਬ ਦਾ ਨਾਂ, ਪੰਜਾਬ ਦਾ ਕੀ, ਪੂਰੇ ਵਰਲਡ 'ਚ ਆਪਣੀਆਂ ਖੇਡਾਂ ਨੂੰ ਉਤਸ਼ਾਹਤ ਕਰ ਰਹੇ ਨੇ। ਦੇਖਣ 'ਚ ਇਹ ਲੱਗਦਾ ਹੁੰਦਾ ਕਿ ਕਾਫੀ ਜਿਹੜੀਆਂ ਸਾਡੀਆਂ ਜਿਹੜੀਆਂ ਅਸਲ ਪੰਜਾਬੀ ਖੇਡਾਂ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਕਲਚਰ ਨੂੰ, ਸਾਡੇ ਪੰਜਾਬ ਦੇ ਨਾਂ ਨੂੰ ਉੱਪਰ ਪਹੁੰਚਾਇਆ, ਤੇ ਉਹ ਅਲੋਪ ਹੋ ਜਾਂਦੀਆਂ ਹੋ ਚੁੱਕੀਆਂ ਹਨ, ਪਰ ਇਸ ਪਰਿਵਾਰ ਵੱਲੋਂ ਲਗਾਤਾਰ ਇਹ ਕਰਾਉਣ ਦੇ ਨਾਲ ਇਹਨੂੰ ਜਿਉਂਦਾ ਰੱਖਿਆ, ਇਹ ਵਧਾਈ ਦਾ ਪਾਤਰ ਹੈ। ਔਰ ਨਾਲ ਨਾਲ ਹੀ ਜਿੰਨੇ ਬਾਕੀ ਬੜੇ ਸੀਨੀਅਰ ਖੇਡ ਪ੍ਰੇਮੀ ਹੈਗੇ ਨੇ ਜਿਹੜੇ ਇਸ ਨੂੰ ਸਪੋਰਟ ਕਰ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿੱਥੇ ਇਸ ਪਰਿਵਾਰ ਨੂੰ ਇਸ ਖੇਡਾਂ ਤੇ ਵਧਾਈ ਦਿੰਦਾ, ਨਾਲ ਨਾਲ ਅੱਜ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਇਹ ਚਾਹਾਂਗੇ ਕਿ ਜਿਵੇਂ ਇਸ ਪਰਿਵਾਰ ਜਾਂ ਇਹ ਸਾਰੀ ਟੀਮ ਵੱਲੋਂ ਲਗਾਤਾਰ ਖੇਡ ਪ੍ਰੇਮੀ ਬੱਚੇ ਪੈਦਾ ਕੀਤੇ ਜਾ ਰਹੇ, ਇਹਨਾਂ ਨੂੰ ਵੱਖ-ਵੱਖ ਮੰਚ ਤੇ ਲਿਜਾਇਆ ਜਾ ਰਿਹਾ। ਔਰ ਤੁਸੀਂ ਮਹਿਸੂਸ ਕਰਦੇ ਹੋ ਕਿ ਜੇ ਅਸੀਂ ਯੂਨੀਫਾਰਮ 'ਚ ਖੜੇ ਹਾਂ ਤੇ ਸਾਡੇ ਬਰਾਬਰ, ਸਾਡੇ ਤੋਂ ਦੋ ਕਦਮ ਅੱਗੇ ਸਪੋਰਟਸ ਵਿੰਗ ਜਿਹੜਾ ਹੈ, ਸਪੋਰਟਸ ਕੈਟਾਗਰੀ ਦੇ ਬਹੁਤ ਉੱਚੀਆਂ ਮੁਕਾਮ ਪੋਸਟਾਂ ਤੇ ਇੰਜੋਏ ਕਰ ਵੀ ਚੁੱਕੇ ਔਰ ਇੰਜੋਏ ਕਰ ਵੀ ਰਹੇ ਨੇ। ਔਰ ਇਹ ਸਾਰੀਆਂ ਇਹਨਾਂ ਗਰਾਊਂਡਸ ਨੇ ਇਹ ਐਡੇ ਐਡੇ ਸਪੋਰਟਸ ਮੈਨ ਪੈਦਾ ਕੀਤੇ ਆ, ਜਿਨ੍ਹਾਂ ਨੇ ਇਹਨਾਂ ਖੇਡਾਂ ਨੂੰ ਸਾਂਭ ਕੇ ਰੱਖਿਆ ਔਰ ਆਪਣਾ ਫੈਮਿਲੀ ਦਾ ਚਲਾ ਹੀ ਰਹੇ ਨੇ, ਨਾਲ ਸਾਡੇ ਪੰਜਾਬ ਦਾ ਨਾਮ ਪੂਰੇ ਵਰਲਡ 'ਚ ਉੱਚਾ ਕੀਤਾ ਹੋਇਆ। ਔਰ ਅਸੀਂ ਇਹ ਚਾਹਾਂਗੇ ਕਿ ਆਉਣ ਵਾਲੇ ਸਮੇਂ 'ਚ ਸਾਡੇ ਜਿਵੇਂ ਹੁਣ ਇਹਨਾਂ ਟੀਮਾਂ ਨੂੰ ਲੈ ਕੇ ਆਏ ਨੇ ਕੋਚ ਸਾਹਿਬ, ਅੱਗੇ ਬੱਚੇ ਪੈਦਾ ਕਰ ਰਹੇ ਨੇ, ਤੇ ਪਰਿਵਾਰਾਂ ਨੂੰ ਵੀ ਚਾਹੀਦਾ ਕਿ ਉਹਨਾਂ ਗਰਾਊਂਡਾਂ 'ਚ ਬੱਚਿਆਂ ਨੂੰ ਲੈ ਕੇ ਆਉਣ, ਆਪਣੇ ਜਿੱਥੇ ਹੈਲਥ ਨੂੰ ਤੰਦਰੁਸਤ ਰੱਖਦੇ ਹੀ ਰੱਖਦੇ ਆ, ਨਾਲ ਨਾਲ ਆਪਣੇ ਫਿਊਚਰ ਨੂੰ ਵੀ ਤੰਦਰੁਸਤੀ ਦੇਣ। ਤੇ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਆਪਾਂ ਦੇਖਦੇ ਰਹੇ ਵੀ ਬਹੁਤ ਨਸ਼ੇ ਆ ਗਏ ਨੇ ਤੇ ਬਹੁਤ ਕੰਟਰੋਲ ਵੀ ਅਸੀਂ ਐਜ ਏ ਯੂਨੀਫਾਰਮ ਫੋਰਸ ਦੇ ਮੈਂਬਰ ਕਈ ਵੀ ਅਸੀਂ ਕਰ ਚੁੱਕੇ ਹਾਂ। ਤੁਸੀਂ ਇਹਨਾਂ ਗਰਾਊਂਡਾਂ 'ਚੋਂ ਬੱਚਿਆਂ ਨੂੰ ਮੋਟੀਵੇਸ਼ਨ ਦੇ ਰਹੇ ਆ, ਐਗਜ਼ਾਮਪਲਾਂ ਪੈਦਾ ਕਰ ਰਹੇ ਆ, ਤੇ ਬਾਕੀ ਆਮ ਪਬਲਿਕ ਨੂੰ, ਪੇਰੈਂਟਸ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਇਹਨਾਂ ਨਾਲ ਜੋੜਨ, ਗਰਾਊਂਡਾਂ 'ਚ ਲੈ ਕੇ ਆਉਣ। ਉਹ ਭਾਵੇਂ ਨਹੀਂ ਵੀ ਖੇਡਦੇ, ਆ ਕੇ ਦੇਖਣਗੇ ਤੇ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਆ। ਤੇ ਅਸੀਂ ਨਸ਼ਿਆਂ ਨੂੰ ਵੀ ਦੂਰੀ ਪਾ ਸਕਦੇ ਹਾਂ, ਮਾਤ ਪਾ ਸਕਦੇ ਹਾਂ, ਆਪਣੀ ਤੰਦਰੁਸਤੀ ਲੈ ਸਕਦੇ ਹਾਂ ਔਰ ਕਿਸੇ ਮੁਕਾਮ ਤੇ ਪਹੁੰਚ ਸਕਦੇ ਹਾਂ। ਇੰਨਾ ਹੀ ਕਹਿੰਦਾ ਮੈਂ ਮਾਫੀ ਚਾਹੁੰਦਾ। ਬਹੁਤ ਬਹੁਤ ਮੁਬਾਰਕਾਂ। ਮੈਨੂੰ ਖੁਸ਼ੀ ਹੋਈ ਆ ਕਿ ਇੱਥੇ ਮੈਨੂੰ ਤੁਸੀਂ ਵਿੱਚ ਜੁਆਇਨ ਕਰਾਇਆ। ਪਰਮਾਤਮਾ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। Thank you.
ਦੋ ਦਿਨਾਂ ਟੂਰਨਾਮੈਂਟ ਤੇ ਕੱਲ੍ਹ ਸੱਭਿਆਚਾਰਕ ਸਮਾਰੋਹ ਹੋ ਰਿਹਾ। ਇਸ ਤੇ ਅੱਜ ਇਨਾਮ ਵੰਡ ਸਮਾਰੋਹ ਵਿੱਚ ਸਰਦਾਰ ਓਂਕਾਰ ਸਿੰਘ ਜੀ ਪੀਪੀਐਸ ਡੀਐਸਪੀ ਸਾਹਿਬ ਸਾਡੇ ਦਰਮਿਆਨ ਪਹੁੰਚੇ ਆ। ਮੈਂ ਰੰਧਾਵਾ ਪਰਿਵਾਰ ਸੰਘੇ ਖਾਲਸਾ ਪਿੰਡ ਵੱਲੋਂ ਇਹਨਾਂ ਨੂੰ ਇੱਥੇ ਆਇਆ ਜੀ ਆਇਆਂ ਆਖਦਾ ਹਾਂ, ਜਿਨ੍ਹਾਂ ਨੇ ਸਾਡੇ ਇਸ ਮੇਲੇ ਨੂੰ ਇਸ ਸ਼ਮੂਲੀਅਤ ਕਰਕੇ ਚਾਰ ਚੰਨ ਲਾਏ ਆ। ਤੇ ਮੈਂ ਥੋੜ੍ਹਾ ਜਿਹਾ ਡੀਐਸਪੀ ਸਾਹਿਬ ਦੇ ਜਾਣਕਾਰੀ ਲਈ ਮੈਂ ਪਿੰਡ ਦੀਆਂ ਸ਼ਖਸੀਅਤਾਂ ਤੇ ਇਹਦੇ ਵਿੱਚ ਜੋ ਡਿਵੈਲਪਮੈਂਟ ਹੋਈ ਆ ਉਹਦੇ ਬਾਰੇ ਮੈਂ ਬਰੀਫ ਦੇ ਵਿੱਚ ਦੱਸਣਾ ਚਾਹਾਂਗਾ। ਤੀਹ ਕੁ ਸਾਲ, ਤਿੰਨ ਕੁ ਦਹਾਕੇ ਪਹਿਲਾਂ ਸਾਡੇ ਪਿੰਡ ਦੇ ਨੌਜਵਾਨ, ਉਸ ਵੇਲੇ ਨੌਜਵਾਨ ਸਨ ਜਦੋਂ ਦੀ ਇਹ ਸਾਡੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਦੀ ਸੋਚ ਰਹੇ ਸੀਗੇ, ਉਹ ਮਹਾਨ ਸ਼ਖਸੀਅਤਾਂ ਸਰਦਾਰ ਨਿਰਮਲ ਸਿੰਘ ਸੰਘਾ ਜੀ, ਸਰਦਾਰ ਸਤਨਾਮ ਸਿੰਘ ਰੰਧਾਵਾ ਜੀ, ਜੋ ਅੱਜ ਸਾਡੇ ਦਰਮਿਆਨ ਨਹੀਂ ਹਨ, ਉਹਨਾਂ ਦੇ ਐਫਰਟਸ ਸਦਕਾ ਉਹਨਾਂ ਨੇ ਵਿਉਂਤ ਬਣਾਈ, ਵਿਦੇਸ਼ ਵਿੱਚ ਬੈਠਿਆਂ ਨੇ ਇਸ ਪਿੰਡ ਨੂੰ ਸ਼ੁਰੂ ਤੋਂ ਲੈ ਕੇ ਏ ਬੀ ਸੀ ਤੋਂ ਲੈ ਕੇ ਉਹਨਾਂ ਨੇ ਦੇਖਿਆ ਸੀ ਇਹ ਪਿੰਡ ਦੀ ਸਥਿਤੀ, ਉਹਨੂੰ ਅੱਗੇ ਲਿਜਾਣ ਲਈ ਉਹਨਾਂ ਨੇ ਬੀੜਾ ਚੁੱਕਿਆ ਸੀ।
ਫੋਟੋ ਫੋਟੋ ਹਾਂਜੀ ਹਾਂਜੀ।
ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਉਹਨਾਂ ਨੇ ਅੱਜ ਇਸ ਪਿੰਡ ਨੂੰ ਇਸ ਸਥਿਤੀ ਤੇ ਲੈ ਆਂਦਾ ਕਿ ਇਹ ਪਿੰਡ ਪੰਜਾਬ 'ਚ ਹੀ ਨਹੀਂ, ਮੇਰਾ ਖਿਆਲ ਭਾਰਤ ਦੇ ਕੁਛ ਗਿਣੇ ਮਿੱਥੇ ਪਿੰਡਾਂ 'ਚੋਂ ਇੱਕ ਆ।
ਸਾਈਡ ਦੀ ਸਾਰੇ ਖੇਡ ਹੀ ਇੱਥੋਂ।
ਇਹਦੇ ਵਿੱਚ ਉਹਨਾਂ ਨੇ ਤਿੰਨ ਵਿਸ਼ਿਆਂ ਨੂੰ ਛੂਹਿਆ ਸੀਗਾ, ਵਿੱਦਿਆ ਨੂੰ, ਸਿਹਤ ਨੂੰ ਤੇ ਵਾਤਾਵਰਨ ਨੂੰ। ਇਹਨਾਂ ਤਿੰਨਾਂ ਵਿਸ਼ਿਆਂ ਤੇ ਇਹਨਾਂ ਸਾਡੇ ਵੱਡੇ ਵੀਰਾਂ ਨੇ ਦਿਨ ਰਾਤ ਇੱਕ ਕਰਕੇ ਪਿੰਡ ਵਾਸੀਆਂ ਦੇ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅੱਜ ਇਸ ਸਥਿਤੀ ਤੇ ਲੈ ਆਂਦਾ ਕਿ ਇਹਦੇ ਵਿੱਚ ਸਾਡੇ ਪਿੰਡ ਦੀ, ਪੰਨੂ ਸਾਹਿਬ ਕਹਿੰਦੇ ਹੁੰਦੇ ਆ ਕਿ ਸੰਘੇ ਖਾਲਸਾ ਇਹੋ ਜਿਹਾ ਪਿੰਡ ਆ ਵੀ ਜਿੱਥੇ ਤੁਹਾਨੂੰ ਪਾਣੀ ਨਹੀਂ ਨਜ਼ਰ ਆਏਗਾ। ਉੱਥੇ ਬਹੁਤ ਹੀ ਵਧੀਆ ਪਾਣੀ ਦਾ ਪ੍ਰਬੰਧ ਆ, ਸੀਵਰੇਜ ਆ, ਸਟਰੀਟ ਲਾਈਟ ਆ, ਟ੍ਰੀਟਮੈਂਟ ਪਲਾਂਟ ਆ ਔਰ ਪਾਣੀ ਦਾ ਇਹੋ ਜਿਹਾ ਪ੍ਰਬੰਧ ਆ, ਮੇਰਾ ਖਿਆਲ ਕਿ ਪੰਜਾਬ ਦੇ ਵਿੱਚ ਕਿਸੇ ਕਿਸੇ ਪਿੰਡ 'ਚ ਹੋਊਗਾ। ਪਾਣੀ ਦਾ ਸਾਡੇ ਪਿੰਡ ਦਾ ਵੱਖਰਾ ਜਿਹੜਾ ਨੇਚਰਲ ਪਾਣੀ ਆ, ਉਹ ਸਾਡੇ ਵੱਖਰੇ ਡਰੇਨੇਜ ਆ ਸੀਵਰੇਜ ਨਾਲੋਂ, ਉਹਦੇ ਸੋਕਵੇ ਬਣਾਏ ਆ ਪਿੰਡ ਦੇ ਚਾਰੇ ਪਾਸੇ, ਉਹਨਾਂ 'ਚ ਜਾਂਦਾ ਆ। ਇਸੇ ਲਈ ਇਸ ਪਿੰਡ ਨੂੰ ਕਿਹਾ ਜਾਂਦਾ ਵੀ ਇਸ ਇਸ ਪਿੰਡ 'ਤੇ ਮੀਂਹ ਨਹੀਂ ਪੈਂਦਾ। ਮੀਂਹ ਪੈਣ ਦੇ ਇੱਕ ਘੰਟੇ ਬਾਅਦ ਪਾਣੀ ਤੁਹਾਨੂੰ ਨਜ਼ਰ ਨਹੀਂ ਆਊਗਾ, ਜ਼ਮੀਨ ਦੇ ਵਿੱਚ ਡਿਸਪੋਜ਼ ਹੋ ਜਾਊਗਾ। ਇਸ ਤੋਂ ਇਲਾਵਾ ਸਿਹਤ ਪੱਖੋਂ ਸਾਡੇ ਪਿੰਡ ਨੇ ਉੱਥੇ ਜਿੰਮ ਆ, ਪਿਆਰਾ ਸਿੰਘ ਸੰਘਾ ਐਂਡ ਫੈਮਿਲੀ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਤਿਆਰ ਕੀਤਾ, ਜਿੱਥੇ ਫ੍ਰੀ ਬੱਚੇ ਟ੍ਰੇਨਿੰਗ ਲੈਂਦੇ ਆ। ਇਸ ਤਰ੍ਹਾਂ ਹਰ ਸਾਲ ਜਿਹੜਾ ਇਹ ਤੀਹਵਾਂ ਸਾਡਾ ਖੇਡ ਮੇਲਾ ਆ, ਇਹ ਰੰਧਾਵਾ ਪਰਿਵਾਰ ਦੀ ਕੋਸ਼ਿਸ਼ ਸਦਕਾ ਇਹ ਨਿਰੰਤਰ ਚੱਲਿਆ ਰਿਹਾ ਆ।
ਤੇ ਇਹਦੇ ਲਈ ਇਹ ਪਰਿਵਾਰ ਬਹੁਤ ਹੀ ਵਧਾਈ ਦੇ ਪਾਤਰ ਆ। ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਇਹ ਆਪਣੀਆਂ ਬੁਲੰਦੀਆਂ ਪਿੰਡ ਸਾਰੇ ਪੱਖਾਂ ਤੋਂ ਐਜੂਕੇਸ਼ਨ, ਸਿਹਤ, ਵਾਤਾਵਰਨ ਨੂੰ ਮੇਨਟੇਨ ਰੱਖਣ ਲਈ ਸਮਾਜ ਨੂੰ ਵੀ ਸੇਧ ਦਿੰਦੇ ਆ ਤੇ ਆਪਣੇ ਪਿੰਡ ਨੂੰ ਅੱਗੇ ਲਿਜਾ ਰਹੇ ਆ। ਇਹਦੇ ਲਈ ਮੈਂ ਸਾਰੇ ਪਿੰਡ ਵਾਸੀਆਂ ਦਾ ਤੇ ਐਨ ਆਰ I ਵੀਰਾਂ ਤੇ ਜਿਹੜੇ ਸਾਥੀ ਸਾਡੇ ਸਤਨਾਮ ਸਿੰਘ ਸਾਡੇ ਦਰਮਿਆਨ ਨਹੀਂ ਹਨ, ਜਰਨਲ ਸਿੰਘ ਸੰਘਾ ਜੀ ਸਾਨੂੰ ਪਿਛਲੇ ਸਾਲ ਵਿਛੋੜਾ ਦੇ ਗਏ ਆ, ਤਾਂ ਉਹਨਾਂ ਦੇ ਐਫਰਟ ਸਦਕਾ ਇੱਥੋਂ ਤੱਕ ਪਿੰਡ ਤਰੱਕੀ ਕਰ ਚੁੱਕਿਆ ਹੈ। ਹੁਣ ਖੇਡਾਂ ਦੇ ਖੇਤਰ ਵਿੱਚ ਅੱਜ ਇਹ ਬੱਚਿਆਂ ਨੂੰ ਇੱਕ ਸੇਧ ਦੇ ਰਿਹਾ। ਇਹ ਪਿੰਡ ਵੱਲੋਂ ਇਹ ਪਰਿਵਾਰ ਅਗਵਾਈ ਕਰਕੇ ਇਹ ਬਹੁਤ ਹੀ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਹੀ ਜ਼ਰੂਰਤ ਆ, ਕਿਉਂਕਿ ਬੱਚੇ ਅੱਜ ਗਲਤ ਪਾਸੇ ਤੋਂ ਥੋੜ੍ਹਾ ਜਿਹਾ ਰੁਖ ਅਖਤਿਆਰ ਕਰ ਰਹੇ ਆ। ਉਹ ਮੇਰਾ ਖਿਆਲ ਖੇਡਾਂ ਦੇ ਵਿੱਚ ਪੈਣ ਕਰਕੇ ਹੀ ਇਹ ਇਹ ਥੋੜ੍ਹਾ ਜਿਹਾ ਪਾਸੇ ਹੋ ਰਹੇ ਤਾਂ ਹੋ ਸਕਦੇ ਆ, ਕਿਉਂਕਿ ਜੇ ਸਰੀਰ ਦਾ ਸ਼ੌਕ ਹੋਵੇ, ਕਿਉਂਕਿ ਖੇਡਾਂ ਨਾਲ ਇਕੱਲਾ ਸਰੀਰ ਹੀ ਨਹੀਂ, ਸਰੀਰ ਤੋਂ ਰੱਖਣਾ ਹੀ ਰੱਖਣਾ ਵਾ। ਇਹਦੇ ਲਈ ਸਾਡੇ ਜੌਬ ਓਰੀਐਂਟਡ ਸਮੇਂ ਬਹੁਤ ਮਿਲਦੇ ਆ। ਵੱਡੀਆਂ ਵੱਡੀਆਂ ਪੋਸਟਾਂ ਤੇ Punjab Police, electricity board, railways ਔਰ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਸਪੋਰਟਸਮੈਨ ਜਾਂਦੇ ਆ ਔਰ ਵਧੀਆ ਆਪਣਾ ਲਾਈਫ ਇੰਜੋਏ ਕਰਦੇ ਆ। ਇਹਨਾਂ ਹੀ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਡੀਐਸਪੀ ਸਾਹਿਬ ਦਾ ਇੱਥੇ ਆਇਆ ਜੀ ਆਖਦਾ ਹਾਂ ਤੇ ਸਾਰੇ ਬਾਹਰੋਂ ਆਏ ਦਰਸ਼ਕ, ਖਿਡਾਰੀ ਸੱਜਣਾਂ ਦਾ ਸਾਡੇ ਮੇਲੇ ਦੇ ਵਿੱਚ ਇਸ ਸ਼ਮੂਲੀਅਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਲਈ ਦੋਨਾਂ ਟੀਮਾਂ ਦੇ ਵਿੱਚ ਇਸ ਵੇਲੇ ਸਿਰੇ ਦੀ ਟੱਕਰ ਦੋਨਾਂ ਮੈਦਾਨਾਂ ਦੇ ਵਿੱਚ ਚੱਲ ਰਹੀ ਹੈ। ਇੱਕ ਪਾਸੇ ਲੜਕੀਆਂ ਦਾ ਮੈਚ ਚੱਲ ਰਿਹਾ ਤੇ ਦੂਜੇ ਪਾਸੇ ਲੜਕਿਆਂ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬੈਠੀ ਫਿਰ ਉਹਨਾਂ ਨੂੰ ਮੈਚ ਨਹੀਂ ਦਿਸਦਾ। ਦੋਨਾਂ ਨੈਟਾਂ ਦੇ ਗੱਭੇ ਜਿਹੜੇ ਸਾਡੇ ਭਰਾ ਬੈਠੇ ਆ, ਉਹਨਾਂ ਨੂੰ ਬੇਨਤੀ ਕਿ ਆਪਾਂ ਇੱਥੇ ਥੋੜਾ ਜਿਹਾ ਕਲੀਅਰ ਕਰ ਦਈਏ। ਤੁਹਾਡੇ ਪਿੱਛੇ ਪ੍ਰਬੰਧਕ ਕਮੇਟੀ ਬੈਠੀ ਹੈ ਤੇ ਉਹਨਾਂ ਨੂੰ ਜਿਹੜਾ।